ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਜੈ ਹਿੰਦ। ਕਿੱਦਾਂ ਹੋ ਸਾਰੇ, ਠੀਕ ਠਾਕ ਹੋ? ਉਮੀਦ ਆ ਤੁਸੀਂ ਸਾਰੇ ਵਧੀਆ, ਠੀਕ ਠਾਕ, ਚੜ੍ਹਦੀ ਕਲਾ ਚ ਹੋਵੋਗੇ। ਤੇ ਅੱਜ ਆਪਾਂ ਗੱਲ ਕਰਨੀ ਆ 2025 ਦੇ ਜਿਹੜੇ ਟਰਾਇਲਸ 7, 8, 9, 10 ਨੂੰ ਜਿਹੜੇ ਟਰਾਇਲ ਕੈਂਸਲ ਹੋਏ ਆ ਤੁਹਾਡੇ, ਮਤਲਬ ਡਿਲੇ ਕਰ ਦਿੱਤੇ ਗਏ ਸੀਗੇ, ਕਿਉਂਕਿ ਕਾਫੀ ਬਾਰਿਸ਼ ਕਰਕੇ ਗਰਾਊਂਡ ਗਿੱਲਾ ਸੀਗਾ, ਇਸ ਕਰਕੇ ਉਹ ਟਰਾਇਲ ਦਾ ਮਤਲਬ ਕਿ ਉੱਥੇ ਸ਼ਡਿਊਲ ਕਰਨਾ ਹਨਾ, ਕਿਉਂਕਿ ਤੁਹਾਨੂੰ ਪਤਾ ਹੀ ਹੈ ਵੀ ਮੀਂਹ ਬਹੁਤ ਜ਼ਿਆਦਾ ਪਿਆ ਸੀ। 4 ਤਰੀਕ ਤੋਂ ਲੈ ਕੇ ਮੀਂਹ ਪੈਣੇ ਸ਼ੁਰੂ ਹੋ ਗਏ ਸੀਗੇ ਤੇ ਗਰਾਊਂਡ ਦੇ ਵਿੱਚ ਮਤਲਬ ਕਿ ਬਹੁਤ ਜ਼ਿਆਦਾ ਪਾਣੀ ਭਰਿਆ ਹੋਇਆ ਸੀਗਾ, ਇਸ ਕਰਕੇ ਤੁਹਾਡੇ ਟਰਾਇਲ ਜਿਹੜੇ ਉਹ ਪੋਸਟਪੋਨ ਕਰ ਦਿੱਤੇ ਗਏ ਸੀਗੇ। ਤੇ ਬਾਅਦ ਵਿੱਚ ਤੁਹਾਨੂੰ ਮਤਲਬ ਕਿ ਇੱਕ ਮੈਂ ਵੀਡੀਓ ਪਾ ਕੇ ਵੀ ਦੱਸਿਆ ਸੀਗਾ ਵੀ ਤੁਹਾਡੇ ਟਰਾਇਲ ਜਿਹੜੇ ਕੈਂਸਲ ਹੋ ਗਏ ਆ, ਨਹੀਂ ਸੌਰੀ, ਮੈਂ ਤੁਹਾਨੂੰ ਇੱਕ ਪੋਸਟ ਪਾ ਕੇ ਦੱਸਿਆ ਸੀਗਾ ਵੀ ਟਰਾਇਲ ਤੁਹਾਡੇ ਕੈਂਸਲ ਹੋ ਗਏ ਆ। ਤੇ ਉਸ ਤੋਂ ਬਾਅਦ ਮੈਂ ਤੁਹਾਨੂੰ ਇਹ ਚੀਜ਼ ਵੀ ਕਹੀ ਸੀਗੀ ਇੱਕ ਵੀਡੀਓ ਦੇ ਵਿੱਚ, ਲਾਈਵ ਦੇ ਵਿੱਚ, ਕਿ ਜਿਹੜੇ ਤੁਹਾਡੇ ADMIT CARD ਆ ਉਹ ਵਿਦਇਨ ਵੀਕ ਜਾਂ ਵਿਦਇਨ ਸਮ ਡੇਜ਼। ਤਾਂ ਉਸ ਤੋਂ ਬਾਅਦ ਮੈਂ ਤੁਹਾਨੂੰ ਇੱਕ ਲਾਈਵ ਦੇ ਵਿੱਚ ਇਹ ਗੱਲ ਵੀ ਕਹੀ ਸੀ ਕਿ ਤੁਹਾਡੇ ਜਿਹੜੇ ADMIT CARD, ਨਵੇਂ ADMIT CARD, ਠੀਕ ਆ, ਉਹ ਆਪਣੇ ਛੇਤੀ ਹੀ ਆ ਜਾਣਗੇ। ਤੇ ਜਿੱਦਾਂ ਕਿ ਮੈਂ ਤੇ ਉਸੇ ਤਰ੍ਹਾਂ ਮਤਲਬ ਕਿ ਤੁਸੀਂ ਅੱਜ ਆਪਣੇ ਜਿਹੜੇ ADMIT CARD ਆ ਉਹ ਚੈੱਕ ਕਰ ਲਓ, ਵੈਬਸਾਈਟ ਤੇ ਆ ਚੁੱਕੇ ਨੇ। ਜਿਹੜੇ ਤੁਹਾਡੇ ਪਹਿਲਾਂ ਵਾਲੇ ADMIT CARD ਸੀ ਉਹ ਰਿਮੂਵ ਹੋ ਚੁੱਕੇ ਨੇ, ਉਹ ਕੱਲ੍ਹ ਰਿਮੂਵ ਮਤਲਬ ਹੋ ਗਏ ਸੀਗੇ ਤੇ ਅੱਜ ਜਿਹੜੇ ਹੈਗੇ ਆ ਨਵੇਂ ADMIT CARD ਹੈਗੇ ਆ ਉਹ ਵੈਬਸਾਈਟ ਤੇ ਆ ਗਏ ਆ। ਤੇ ਕਿਰਪਾ ਕਰਕੇ ਉਹ ਚੈੱਕ ਕਰੋ। ਹੁਣ ਜਿਹੜਾ ਤੁਹਾਡਾ ਟਰਾਇਲ ਹੋਊਗਾ ਉਹ ਜਿਹੜੀ ਨਵਾਂ ADMIT CARD ਦੇ ਵਿੱਚ ਜੋ ਡੇਟ ਆਈ ਆ ਹਨਾ, ਉਹਦੇ ਅਕੋਰਡਿੰਗ ਹੋਊਗਾ। ਤੇ ਪਿਛਲੀਆਂ ਜਿਹੜਾ ਮਤਲਬ ਪਿਛਲਾ ADMIT CARD ਸੀਗਾ ਉਹਨੂੰ ਭੁੱਲ ਜਾਓ, ਨਵਾਂ ADMIT CARD ਆਪਣਾ ਡਾਊਨਲੋਡ ਕਰਕੇ ਦੇਖੋ। ਤੇ ਉਸੇ ਮਤਲਬ RTC parade ground ਆ ਜਿਹੜਾ ਜਿੱਥੇ ਆਪਣਾ ਤੁਹਾਡਾ ਟਰਾਇਲ ਹੋਣਾ, ਠੀਕ ਆ। ਤੇ ਕੱਲ੍ਹ ਤੋਂ ਤੁਹਾਡੇ ਜਿਹੜੇ ਟਰਾਇਲ ਸ਼ੁਰੂ ਹੋ ਰਹੇ ਨੇ ਸਾਰੇ ਕੈਂਡੀਡੇਟਸ ਦੇ, ਤੇ ਜਿਹੜੇ ਮਤਲਬ ਕਿ ਆਪਣੇ ਪਿਛਲੀਆਂ ਚਾਰ ਡੇਟਾਂ ਵਾਲੇ ਸੀਗੇ ਉਹ ਰੀਸ਼ਡਿਊਲ ਕਰ ਦਿੱਤੇ ਗਏ ਨੇ, ਠੀਕ ਆ। ਤੇ ਇਹ ਤੁਹਾਨੂੰ ਮੈਂ ਇਨਫੋਰਮੇਸ਼ਨ ਦੇਣੀ ਛੋਟੀ ਤਾਂ ਕਿ ਮੈਂ ਤੁਹਾਨੂੰ ਪਤਾ ਲੱਗ ਸਕੇ ਵੀ ਤੁਹਾਡੇ ਜਿਹੜੇ ADMIT CARD ਆ ਉਹ ਆ ਚੁੱਕੇ ਆ, ਤੇ ਉਸ ਹਿਸਾਬ ਨਾਲ ਆਪਣੀ ਜਿਹੜੀ ਤਿਆਰੀ ਆ ਜਾਂ ਮਤਲਬ ਤੁਸੀਂ ਤਿਆਰੀ ਅੱਗੇ ਹੋਰ ਕਰਨੀ ਆ, ਕੋਈ 2-4 ਦਿਨ ਤੁਹਾਡੇ ਕੋਲ ਹੈਗੇ ਆ ਤਾਂ ਤੁਸੀਂ ਕਰ ਸਕਦੇ ਹੋ, ਠੀਕ ਆ ਜੀ। ਤੇ ਮੇਰੇ ਵੱਲੋਂ ਸਾਰਿਆਂ ਨੂੰ ਬੈਸਟ ਆਫ ਲੱਕ ਆ। ਤੇ ਜਿੱਦਾਂ ਕਿ ਮੈਂ ਲਾਈਵ ਦੇ ਵਿੱਚ ਪਹਿਲਾਂ ਹੀ ਤੁਹਾਨੂੰ ਇਹ ਗੱਲ ਸਮਝਾਈ ਸੀਗੀ ਕਿ ਆਪਣਾ ਟਾਈਮ ਸਿਰ ਪਹੁੰਚਣਾ, ਇਹ ਨਹੀਂ ਕਿ ਜੇ ਤੁਹਾਡਾ 7 ਵਜੇ ਰਿਪੋਰਟਿੰਗ ਟਾਈਮ ਆ ਤੁਸੀਂ ਕਹੋ ਵੀ ਮੈਂ 8 ਵਜੇ ਪਹੁੰਚੂਗਾ ਜਾਂ 9 ਵਜੇ ਪਹੁੰਚੂਗਾ। ਕਈ ਵਾਰ ਉੱਥੇ ਜਿਹੜੇ ਅਫਸਰ ਡਿਊਟੀ ਕਰ ਰਹੇ ਆ ਜਾਂ ਤੁਹਾਡੇ ਜਿਨ੍ਹਾਂ ਨੇ ਟਰਾਇਲ ਲੈਣੇ ਆ, ਇਹ ਨਾ ਹੋਵੇ ਕਈ ਵਾਰੀ ਬੰਦਾ ਘਰੋਂ ਅੱਕਿਆ ਸਤਿਆ ਆਉਂਦਾ, ਠੀਕ ਆ, ਤੇ ਉੱਥੇ ਆ ਕੇ ਤੁਸੀਂ ਉਹਨਾਂ ਦਾ ਮਤਲਬ ਦਿਮਾਗ ਥੋੜ੍ਹਾ ਗਰਮ ਕਰਦੇ ਹੋ ਤੇ ਉਹ ਤੁਹਾਨੂੰ ਕਹਿ ਦੇਣ ਵੀ ਨਹੀਂ, ਤੁਹਾਡਾ ਜਿਹੜਾ ਰਿਪੋਰਟਿੰਗ ਟਾਈਮ ਆ ਉਹ ਪਹਿਲਾਂ ਦਾ ਸੀਗਾ, ਅਸੀਂ ਹੁਣ ਨਹੀਂ ਐਂਟਰ ਕਰਨ ਦੇਵਾਂਗੇ। ਇਹ ਮੇਰੇ ਨਾਲ ਹੱਡ ਬੀਤੀਆਂ ਹੋ ਚੁੱਕੀਆਂ ਨੇ, ਇਸ ਕਰਕੇ ਮੈਂ ਤੁਹਾਨੂੰ ਇਹੀ ਗੱਲ ਕਹੂੰਗਾ ਕਿ ਆਪਣਾ ਟਾਈਮ ਸਿਰ ਪਹੁੰਚੋ ਤਾਂ ਕਿ ਤੁਸੀਂ ਮਤਲਬ ਕਿ ਕਿਸੇ ਵੀ ਅਸੁਵਿਧਾ ਦਾ ਮਤਲਬ ਕਿ ਸਾਹਮਣਾ ਨਾ ਕਰ ਸਕੋ। ਤੇ ਸਾਰਾ ਆਪਣੇ ਡਾਕੂਮੈਂਟ ਵਗੈਰਾ ਨਾਲ ਲੈ ਕੇ ਜਾਇਓ, ADMIT CARD ਹੋ ਗਿਆ, ਠੀਕ ਆ, ਤੇ ਆਪਣੇ ਕੋਈ ਪਾਸਪੋਰਟ ਸਾਈਜ਼ ਫੋਟੋ, ਆਪਣਾ ਆਇਡੈਂਟੀ ਪ੍ਰੂਫ, ਠੀਕ ਆ। ਜੇ ਕੋਈ ਨਾਲ ਆਪਣਾ ਘਰ ਦਾ ਕੋਈ ਮੈਂਬਰ ਲੈ ਕੇ ਜਾਣਾ ਚਾਹੁੰਦੇ ਹੋ ਤਾਂ ਜ਼ਰੂਰ ਲੈ ਕੇ ਜਾਓ। ਜਿਨ੍ਹਾਂ ਦਾ ਸਵੇਰ 7 ਵਜੇ ਰਿਪੋਰਟਿੰਗ ਟਾਈਮ ਆ ਨਾ, ਉਹ ਇੱਕ ਦਿਨ ਪਹਿਲਾਂ ਉੱਥੇ ਰਿਪੋਰਟ ਕਰ ਲਿਓ, ਠੀਕ ਆ, ਮਤਲਬ ਰਿਪੋਰਟ ਨਹੀਂ, ਮਤਲਬ ਉੱਥੇ ਸਟੇ ਕਰ ਲਿਓ, ਠੀਕ ਆ। ਉੱਥੇ ਆਪਣੇ ਦੇਵੀ ਤਲਾਬ ਮੰਦਰ ਬਹੁਤ ਵਧੀਆ ਰਿਹਾਇਸ਼ ਹੈਗੀ ਆ, ਠੀਕ ਆ, ਉਹ 500-700 ਦੇ ਵਿੱਚ ਉੱਥੇ ਵਧੀਆ ਤੁਸੀਂ ਸਟੇ ਕਰ ਸਕਦੇ ਹੋ। ਜੇ ਤੁਸੀਂ ਮਤਲਬ ਕਿ ਤੁਹਾਡਾ ਜੇਬ ਭਾਰ ਝੱਲਦੀ ਆ ਤਾਂ ਤੁਸੀਂ ਕਿਸੇ ਹੋਰ ਜਗ੍ਹਾ, ਮਤਲਬ ਜਿੱਦਾਂ ਕੋਈ ਹੋਟਲ ਵਗੈਰਾ ਹੋਊਗਾ ਜਾਂ ਕਿਸੇ ਮਤਲਬ ਕਿਤੇ ਵੀ ਤੁਸੀਂ ਕਰ ਸਕਦੇ ਹੋ ਆਪਣਾ ਸਟੇ। ਤਾਂ ਮੈਂ ਤੁਹਾਨੂੰ ਇਹੀ ਗੱਲ ਕਹੂੰਗਾ ਵੀ ਆਪਣਾ ਪਹਿਲਾਂ ਜਾ ਕੇ ਉੱਥੇ ਸਟੇ ਕਰੋ। ਜਿਨ੍ਹਾਂ ਦਾ ਕੱਲ੍ਹ ਨੂੰ ਟਰਾਇਲ ਆ ਉਹ ਚਲੇ ਜਾਓ ਅੱਜ ਹੀ। ਜਿਹੜੇ ਕੋਈ ਜ਼ਿਆਦਾ ਹੀ ਲੋਕਲ ਹੈਗੇ ਜਲੰਧਰ ਦੇ, ਜਿੱਦਾਂ ਕੋਈ ਹੁਸ਼ਿਆਰਪੁਰ ਹੋ ਗਿਆ ਜਾਂ ਮਤਲਬ ਮੋਗਾ ਹੋ ਗਿਆ ਜਾਂ ਕਿਤੇ ਹੋਰ ਜਿਵੇਂ ਨੇੜੇ ਤੇੜੇ ਅੰਮ੍ਰਿਤਸਰ ਹੋ ਗਿਆ, ਲੁਧਿਆਣਾ ਹੋ ਗਿਆ, ਉਹ ਚਾਹੇ ਸਵੇਰ ਚੱਲ ਜਿਓ, ਠੀਕ ਆ। ਤੇ ਬਾਕੀ ਜਿਹੜੇ ਦੂਰ ਦੇ ਹੈਗੇ, ਜਿਵੇਂ ਫਰੀਦਕੋਟ, ਮੁਕਤਸਰ ਜਾਂ ਅਬੋਹਰ ਸਾਈਡ ਦੇ ਹੈਗੇ, ਫਾਜ਼ਿਲਕਾ ਸਾਈਡ ਦੇ, ਤਾਂ ਉਹ ਰਾਤ ਨੂੰ ਹੀ ਕਿਰਪਾ ਕਰਕੇ ਪਹੁੰਚੋ ਤਾਂ ਕਿ ਤੁਹਾਨੂੰ ਕਿਸੇ ਮਤਲਬ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਤੇ ਬਾਕੀ ਮੇਰਾ ਕੰਮ ਸਮਝਾਉਣਾ, ਸਮਝਣਾ ਨਾ ਸਮਝਣਾ ਤੁਹਾਡੇ ਤੇ ਆ। ਤੇ ਮੇਰੇ ਵੱਲੋਂ ਫਿਰ ਇੱਕ ਵਾਰ ਫਿਰ ਸਾਰਿਆਂ ਨੂੰ ਬੈਸਟ ਆਫ ਲੱਕ ਆ, ਮਤਲਬ ਜਿੱਤ ਕੇ ਆਇਓ, ਠੀਕ ਆ। ਆ ਕੇ ਮੈਨੂੰ ਜ਼ਰੂਰ ਦੱਸਿਓ ਵੀ ਮੇਰਾ ਟਰਾਇਲ ਜਿਹੜਾ ਕਲੀਅਰ ਹੋ ਗਿਆ ਤੇ ਸਾਰਾ ਕੁਝ ਵਧੀਆ ਹੋ ਗਿਆ, ਤੇ ਨਰਵਸ ਉੱਥੇ ਬਿਲਕੁਲ ਵੀ ਨਹੀਂ ਹੋਣਾ। ਤੇ ਆਉਣ ਵਾਲੇ ਦਿਨਾਂ ਵਿੱਚ ਤੁਹਾਡੇ ਲਈ ਹੋਰ ਕਾਫੀ ਇਨਫੋਰਮੇਟਿਵ ਵੀਡੀਓ ਮੈਂ ਲਿਆਉਂਦਾ ਰਹੂੰਗਾ, ਠੀਕ ਆ, 2025 ਰਿਲੇਟਡ ਵੀ। 2025 ਦੀ ਜਿਹੜੀ, 2024 ਦੀ ਜਿਹੜੀ ਹੈਗੀ ਜੁਆਇਨਿੰਗ ਬਹੁਤ ਨੇੜੇ ਆ, ਉਹਨਾਂ ਦਾ ਪ੍ਰੋਸੈਸ ਬਿਲਕੁਲ ਖਤਮ ਹੋਣ ਵਾਲਾ। ਤੇ ਮੈਂ ਇੱਕ ਹੋਰ ਗੱਲ ਕਹੂੰਗਾ, ਜਿਨ੍ਹਾਂ ਦੀ 2024 ਸਿਲੈਕਸ਼ਨ ਹੋ ਗਈ ਆ, ਠੀਕ ਆ, ਚਾਹੇ ਆਰਮਡ ਕੇਡਰ 'ਚ ਹੋਈ ਆ, ਤਾਂ ਉਹ ਪਲੀਜ਼ ਟਰਾਇਲ ਦੇਣ ਨਾ ਜਾਇਓ, ਕਿਸੇ ਹੋਰ ਮਤਲਬ ਕਿ ਮੁੰਡੇ ਕੁੜੀ ਦਾ ਭਲਾ ਹੋ ਜਾਊਗਾ। ਤੇ ਕਿਉਂਕਿ ਆਪਾਂ ਸਾਰੇ ਜੌਬ ਲਈ ਤਰਸ ਰਹੇ ਹਾਂ, ਕੋਈ ਡਿਸਟ੍ਰਿਕਟ ਕੇਡਰ ਜਾਂ ਆਰਮਡ ਕੇਡਰ ਦਾ ਕੋਈ ਜ਼ਿਆਦਾ ਫਰਕ ਨਹੀਂ ਹੈਗਾ, ਜਿਹੜੇ ਕੇਡਰ 'ਚ ਭਰਤੀ ਹੋ ਗਏ ਹੋ ਮਤਲਬ ਬਹੁਤ ਵਧੀਆ, ਠੀਕ ਆ। ਤੇ ਹੁਣ ਮੈਂ ਡਿਸਟ੍ਰਿਕਟ ਕੇਡਰ ਵਿੱਚ ਹਾਂ, ਅਸੀਂ ਚਾਹੁੰਦੇ ਵੀ ਸ਼ਾਇਦ ਅਸੀਂ ਆਰਮਡ ਕੇਡਰ 'ਚ ਭਰਤੀ ਹੋ ਜਾਂਦੇ ਤਾਂ ਬਹੁਤ ਵਧੀਆ ਹੁੰਦਾ, ਹਨਾ। ਤਾਂ ਇਹ ਸਿਰਫ ਇੱਕ ਹੁੰਦਾ ਹੀ ਆ ਵੀ ਮੈਂ ਡਿਸਟ੍ਰਿਕਟ 'ਚ ਨਹੀਂ ਹੋਇਆ, ਮੈਂ ਆਰਮਡ 'ਚ ਕਿਉਂ ਹੋ ਗਿਆ। ਜਿਹੜਾ ਕੇਡਰ ਤੁਹਾਨੂੰ ਮਿਲ ਗਿਆ ਉਹ ਬਸ ਬਹੁਤ ਵਧੀਆ ਆ, ਠੀਕ ਆ। ਤੇ ਤੁਸੀਂ ਕਿਰਪਾ ਕਰਕੇ ਨਾ ਜਾਇਓ, ਮੇਰੀ ਬੇਨਤੀ ਆ। ਤੇ ਬਾਕੀ ਸਟੂਡੈਂਟ ਦਾ ਵੀ ਸੋਚੋ ਵੀ ਜਿਨ੍ਹਾਂ ਨੇ ਮਤਲਬ ਤਿਆਰੀ ਕੀਤੀ, ਵਧੀਆ ਕੀਤੀ, ਹਨਾ, ਤਾਂ ਉਹਨਾਂ ਦਾ ਵੀ ਨੰਬਰ ਆ ਜਾਊਗਾ। ਤੇ ਚਲੋ ਫਿਰ ਮਿਲਦੇ ਹਾਂ ਕਿਸੇ ਹੋਰ ਟੌਪਿਕ, ਕਿਸੇ ਹੋਰ ਵੀਡੀਓ। ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਜੈ ਹਿੰਦ, ਜਿਉਂਦੇ ਵਸਦੇ ਰਹੋ। Wish you all the best for your PMT PST.